ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਪੂਰ ਪ੍ਰਚਾਰ ਚੱਲ ਰਿਹਾ ਸੀ ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਕਾਲਤਕ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸਟੀ ਕਰਨ ਸਾਰਾ ਕੁਸ਼ੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ ਮੈਂ ਸਾਰਾ ਕੁਸ਼ੀ ਪ੍ਰਦਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਕਾਲਤਾ ਆਪਣੇ ਝੋਲੀ ਪਾ ਲਿਆ ਸੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਹਰ ਸਿੱਖ ਵਾਸਤੇ ਸ਼੍ਰੀ ਕਾਲਤਾਖਬ ਸੁਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਕਾਲਤਾਖਬ ਤੇ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ ਆਈ ਕਾਰਨ ਹੈ ਕਿ ਅੱਜ ਆਪਣੀ ਕੌਮ ਤਖੜੀ ਹੈ ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ ਕਲਤਕ ਸਾਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਈਆ ਡਿਕਲੇਰ ਕੀਤਾ ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ ਸੀ ਕਲਤਕ ਸਾਬ ਆਦੇਸ਼ ਲੈਣ ਵਾਸਤੇ ਜੋ ਸੇਵਾ ਜੋ ਹੁਕਮ ਸ਼੍ਰੀ ਕਲਤਕ ਸਾਬ ਕਰਨਗੇ ਐਜ਼ ਅ ਐਜ਼ ਅ ਸਿੱਖ ਐਜ਼ ਅ ਕਾਲੀ ਦਲ ਮੇਰੇ ਵਾਸਤੇ ਪ੍ਰਵਾਨ ਹੈ ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਈ ਜਾਏਗੀ ਹਲੇ ਤੱਕ ਕੁਝ ਉਦੇ ਬਾਰੇ ਸਬੰਧ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਣਾ ਜਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮਵਾਰੀਆਂ ਪਰਸਨਲ ਵੀ ਹੁੰਦੀਆਂ ਪਿਛਲੇ 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ ਭਾਵੇਂ ਪਰਸਨਲ ਹੈ ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਈ ਬੇਨਤੀ ਕਰਨਾ ਚਾਹਣਾ ਕੀ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ ਜੋ ਆਦੇਸ਼ ਦੇਣਗੇ ਮੰਨੂਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਇਹ ਹੋ ਜਾਏ ਤੇ ਬਹੁਤ ਚੰਗਾ ਹੋਊਗਾ